ਭਾਬੀ ਨੇ ਤੇ ਸੱਚੀ ਹੱਦ ਹੀ ਕਰ ਦਿੱਤੀ ਅੱਜ। ਵੇਖ ਕਿੱਡਾ ਭਾਂਡਿਆਂ ਦਾ ਦੜਾ ਲਾਤਾ ਵਾ, ਮੈਂ ਕਿੱਦਾਂ ਮਾਂਜੂ ਇੰਨੇ ਭਾਂਡੇ? ਉੱਤੋਂ ਨਾ ਰੋਟੀ ਨਾ ਪਾਣੀ, ਆਉਂਦੇ ਕੁੱਤੇ ਖਾਣੀ। ਦੱਸ। ਚੱਲ ਮਨਾ, ਮਾਂਜਣੇ ਤੇ ਪੈਣਾ ਹੀ ਆ। ਅੱਗੇ ਮੰਮੀ ਦੀ ਭਾਬੀ ਦੇ ਨਾਲ ਰਲ ਗਈ ਆ, ਨਹੀਂ ਤੇ ਹੋਰ ਬੋਲਣ ਲੱਗ ਜਾਣਾ ਉਹਨਾਂ ਨੇ। ਅਜੇ ਤੇ ਮੇਰੇ ਕੱਪੜੇ ਵੀ ਧੋਣ ਵਾਲੇ ਪਏ ਕਿੰਨੇ ਸਾਰੇ। ਭਾਬੀ ਨੇ ਢੇਰ ਕੱਪੜਿਆਂ ਦਾ ਵੀ ਲਾਇਆ ਹੋਣਾ ਵਾ। ਮੈਨੂੰ ਨਾ ਭਾਬੀ ਗਾੜੀ ਬੋਲਣਾ ਨਹੀਂ ਚਾਹੀਦਾ ਸੀ। ਭਾਬੀ ਲੱਗਦਾ ਜ਼ਿਆਦਾ ਹੀ ਗੁੱਸੇ ਹੋ ਗਈ ਆ, ਨਹੀਂ ਤੇ ਭਾਬੀ ਨੇ ਤਾਂ ਮੈਨੂੰ ਕਦੇ ਕੰਮ ਨਹੀਂ ਸੀ ਆਖਿਆ। ਅੱਜ ਜਿੰਨਾ ਹੁਣ ਭਾਂਡੇ ਭਾਬੀ ਨੇ ਇਕੱਠੇ ਕਰਕੇ ਰੱਖੇ ਆ ਨਾ, ਇੰਨੇ ਤਾਂ ਕਦੇ ਮੈਂ ਜ਼ਿੰਦਗੀ 'ਚ ਨਹੀਂ ਮਾਂਜੇ ਪੂਰੇ। ਕੋਈ ਨਹੀਂ, ਭਾਬੀ ਨੂੰ ਮਨਾਉਂਦੀ ਆ ਕਿਸੇ ਨਾ ਕਿਸੇ ਤਰੀਕੇ ਨਾਲ। ਅੱਜ ਕਰ ਦਿੰਨੀ ਆ ਕੰਮ, ਕੱਲ ਤੋਂ ਵੇਖੂੰਗੀ।
ਮੰਮੀ, ਵੇਖਿਆ ਕਿੱਦਾਂ ਭਾਂਡੇ ਚੁੱਕ ਚੁੱਕ ਡਈ ਆ ਮਾਰਨ।
ਮਾਰਦੀ ਰਹਿਣ ਦੇ, ਕੋਈ ਗੱਲ ਨਹੀਂ। ਹੁਣ ਸੂਤ ਆਈ ਹੈ ਨਾ, ਹੁਣ ਤੂੰ ਉਹਦੇ ਕੋਲ ਏਦਾਂ ਹੀ ਕੰਮ ਕਰਾਇਆ ਕਰ, ਚੰਗਾ? ਨੱਕ 'ਚ ਨਕੇਲ ਪਾ। ਜਦੋਂ ਕੁੜੀਏ ਮੈਂ ਤੈਨੂੰ ਕਹਿੰਦੀ ਹੈ ਨਾ ਵੀ ਇਹਨੂੰ ਕੰਮ ਡਾਹ, ਕੰਮ ਡਾਇਆ ਕਰੀਏ, ਤੂੰ ਵੀ ਨਹੀਂ ਮੈਨੂੰ ਵਾਰੇ ਆਉਣ ਦਿੱਤਾ। ਨਹੀਂ ਮੰਮੀ, ਇਹਨੂੰ ਪੜ੍ਹ ਲੈਣ ਦੇ, ਮੈਂ ਕੰਮ ਕਰ ਲੈਂਦੀ ਆ। ਵੇਖ ਲਾ ਫਿਰ।
ਮੰਮੀ, ਮੈਂ ਕਿਹੜਾ ਮਾੜਾ ਸੋਚਦੀ ਸੀ? ਮੈਂ ਤੇ ਚੰਗਾ ਸੋਚਦੀ ਸੀ। ਮੈਂ ਕਿਹਾ ਚੱਲ ਕੁੜੀਆਂ ਦਾ ਅੱਜ ਕੱਲ ਪੜਨ ਦਾ ਜ਼ਮਾਨਾ ਵਾ, ਪੜ੍ਹ ਲਿਖ ਜਾਣਗੀਆਂ, ਕਿਤੇ ਚੰਗਾ ਘਰ ਬਾਰ ਲੱਭ ਜੂਗਾ, ਕਿਤੇ ਸੋਹਣਾ ਬੜਾ ਰਿਸ਼ਤਾ ਆ ਜੂਗਾ। ਪਰ ਉਦਣ ਇਹਨੇ ਜਵਾਬ ਦੇ ਕੇ ਨਾ ਮੇਰੀ ਚੰਗੀ ਬੇਇੱਜ਼ਤੀ ਕਰਾਈ ਆ। ਮੈਂ ਕਿਹਾ ਚੱਲ ਹੁਣ ਕੰਮ ਕਰ, ਕੰਮ ਕਰਨਾ ਤੈਨੂੰ ਆਊਗਾ, ਤੈਨੂੰ ਲੱਗੂਗਾ ਪਤਾ।
ਜੇ ਤੇਰੀ ਬੇਇੱਜ਼ਤੀ ਹੋਈ ਤਾਂ ਸਾਡੀ ਕੁੜਮਾਂ ਜੰਮਾਂ ਥੋੜੀ ਨੱਕ ਵੱਢਣੀ ਹੋਈ ਆ। ਤੈਨੂੰ ਕੀ ਪਤਾ, ਮੈਨੂੰ ਤਾਂ ਉਦੋਂ ਦੀ ਨੀਂਦ ਨਹੀਂ ਆਈ ਚਿੰਤਾ ਦੇ ਨਾਲ ਵੀ ਕਿੰਨੀ ਇਹਨੇ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ ਆ। ਲੱਗਦਾ ਹੀ ਵੀ ਜਵਾਬ ਦਊਗੀ।
ਮੰਮੀ, ਨੀਂਦ ਤੇ ਮੈਨੂੰ ਵੀ ਨਹੀਂ ਆਈ। ਰਘਬੀਰ ਲਾਗੇ ਕੜਾਰੇ ਮਾਰਦੇ ਸੀ ਤੇ ਮੈਂ ਪਾਸੇ ਵੱਟ ਵੱਟ ਰਹੀ ਹਾਂ ਸੌਣ, ਕਦੀ ਐਨ ਪਾਸਾ ਵੱਟਦੀ, ਕਦੀ ਔਂ ਵੱਟਦੀ ਸੀ।
ਨਮੋਸ਼ੀ ਥੋੜੀ ਆ ਇਹਨੂੰ ਤਾਂ, ਕੁੜੀ ਨੂੰ ਹੈ ਹੀ ਨਹੀਂ ਮਾਸਾ।
ਓਦਾਂ ਮੰਮੀ, ਅੱਗੇ ਵੀ ਰਿਸ਼ਤੇ ਆਉਂਦੇ ਸੀ, ਜਾਂਦੇ ਸੀ, ਕਦੀ ਏਦਾਂ ਕਿਸੇ ਨੇ ਤੋੜ ਕੇ ਜਵਾਬ ਨਹੀਂ ਅੱਜ ਤੱਕ ਦਿੱਤਾ। ਤੇ ਕਿੰਨੇ ਕੁ ਮੁੰਡੇ ਲੋਕੀ ਵਿਖਾਲਦੇ ਸੀ, ਮਾਂ ਪਿਓ ਨੇ ਜਿੱਥੇ ਆਖ ਦੇਣਾ ਉੱਥੇ ਹੀ ਰਿਸ਼ਤਾ ਕਰ ਲੈਣਾ।
ਉਹ ਤਾਂ ਉਦੋਂ ਜ਼ਮਾਨੇ ਹੋਰ ਸੀ, ਹੁਣ ਤਾਂ ਲੋਕਾਂ ਨੇ ਭੂਏ ਚੜਾ ਲਈਆਂ ਵਾ ਕੁੜੀਆਂ, ਕੁੜੀਆਂ ਵੀ ਆਪ ਹੁਦਰੇ ਹੋ ਕੇ ਕੰਮ ਕਰਨ ਲੱਗ ਪਈਆਂ ਵਾ ਤੇ ਚੱਲ ਫਿਰ ਏਦਾਂ ਹੀ ਕੰਮ ਵਿਗੜਦਾ ਵਿਗੜਦਾ ਵਿਗੜ ਜਾਂਦਾ ਵਾ। ਤੈਨੂੰ ਮੈਂ ਹੁਣ ਬਸ ਬਹੁਤੀਆਂ ਗੱਲਾਂ ਦੀਆਂ ਇੱਕੋ ਹੀ ਗੱਲ ਕਰਦੀ ਆ ਵੀ ਇਹਨੂੰ ਕੰਮ ਕੁੰਮ ਕਰਨ ਡਿਆ ਕਰ, ਇਹਦੇ ਵੱਲ ਧਿਆਨ ਪੂਰਾ ਰੱਖਿਆ ਕਰ ਵੀ ਕੀ ਕਰਦੀ ਤੇ ਕੀ ਨਹੀਂ ਕਰਦੀ।
ਠੀਕ ਆ ਮੰਮੀ।
ਹਾਏ।
ਮਾਂਜ ਲਏ ਭਾਂਡੇ?
ਮਾਂਜ ਲਏ ਮੰਮੀ ਭਾਂਡੇ।
ਹਾਂ, ਥੱਕ ਗਈ ਆ?
ਥੱਕ ਗਈ, ਗਰਮੀ ਬੜੀ ਹੈ ਰਸੋਈ 'ਚ।
ਚੱਲ
ਮੈਂ ਹੀ ਭਾਂਡੇ ਮਾਂਜੇ, ਇੰਨੇ ਬੜੇ ਤੇ ਇਕੱਠੇ ਕਰਕੇ ਰੱਖੇ ਸੀ।
ਹਾਂ, ਹੈ ਨਹੀਂ, ਅੱਜ ਭਾਂਡੇ ਮਾਂਜੇ ਤੇ ਇੰਨੇ ਇੰਨੇ ਨੌਲਣ ਡਈ ਆ, ਉਹ ਰੋਜ਼ ਹੀ ਮਾਂਜਦੀ ਆ।
ਹੁਣ ਭਾਬੀ ਤੇ ਮਾਂਜਦੀ, ਉਹਨੂੰ ਪੈ ਗਈ ਆਦਤ, ਮੈਂ ਤਾਂ ਨਹੀਂ ਨਾ ਰੋਜ਼ ਮਾਂਜਦੀ।
ਹੁਣ ਤੂੰ ਵੀ ਆਦਤ ਪਾ ਲੈ ਹੌਲੀ ਹੌਲੀ, ਏਦਾਂ ਹੀ ਜਾਚ ਆ ਜਾਣੀ ਨਾਲੇ ਕੰਮ ਦੀ, ਨਾਲੇ ਅਕਲ ਆ ਜੂ ਤੈਨੂੰ।
ਮੰਮੀ, ਨਾਲੇ ਇਕੱਠੇ ਥੋੜੀ ਕੀਤੇ, ਇੰਨੇ ਤਾਂ ਸੁੱਖ ਨਾਲ ਰੋਜ਼ ਹੀ ਹੁੰਦੇ ਆ। ਤੈਨੂੰ ਪਤਾ ਨਹੀਂ ਨਾ ਹੁੰਦਾ, ਅੰਦਰ ਵੜ ਕੇ ਬੈਠੀ ਚ ਰਹਿਨੀ ਆ। ਹੁਣ ਅੱਜ ਮੰਜਣੇ ਪਏ ਲੱਗ ਗਿਆ ਪਤਾ ਵੀ ਮੈਂ ਕਿੰਨਾ ਕੁ ਕੰਮ ਕਰਦੀ ਆ।
ਨਾਲੇ ਹੁਣ ਏਦਾਂ ਕਰ, ਕੱਪੜੇ ਦਵਾ ਦਵ ਧੋ ਲਾ, ਵੇਲੇ ਸਿਰ ਕੰਮ ਨਿਬੜ ਜੂਗਾ।
ਹਾਏ ਮੰਮੀ, ਹੁਣ ਇਹਦੇ ਮੈਂ ਰਸੋਈ 'ਚੋਂ ਬਾਹਰ ਆਈ ਆ, ਆਉਂਦੇ ਤੇ ਮੈਨੂੰ ਬਾਥਰੂਮ 'ਚ ਭੇਜ ਦੋ, ਇਹ ਜਿਹੇ ਕੱਪੜੇ ਧੋਇਆ, 2 ਮਿੰਟ ਲੱਕ ਤੇ ਸਿੱਧਾ ਕਰ ਲੈਣ ਦੋ।
ਹਾਏ ਨੀ ਜਵਾਨ ਜਹਾਨ ਆ ਗਈ, ਲੱਕ ਤੇਰੇ ਨੂੰ ਕੀ ਗੋਲੀ ਵੱਜ ਗਈ? ਲੱਕ ਟੁੱਟਾ ਹੀ ਰਹਿੰਦਾ ਤੇਰਾ।
ਨਾ ਮੈਂ ਕਾਲਜ ਤੋਂ ਆਈ ਆ ਤੇ 2 ਮਿੰਟ ਲੰਮੇ ਵੀ ਨਹੀਂ ਪੈਣ ਦਿੱਤਾ।
ਚੱਲ ਕੋਈ ਨੀ ਹੁੰਦਾ, ਸਾਰੀ ਉਮਰ ਲੰਮੇ ਪੈਣ 'ਚ ਹੀ ਪਈ ਆ। ਚੱਲ ਏਦਾਂ ਕਰ, ਜਾ ਕੇ ਲੀੜੇ ਧੋ ਕੇ ਨਾ ਫਿਰ ਦਵਾ ਦਵ ਸਬਜ਼ੀ ਨੂੰ ਤੜਕਾ ਲਾ ਲਾ। ਇਹ ਕਹਵੇ ਨਾ, ਮੌਕਾ ਨਾ ਦੇ ਇਹਨੂੰ ਸੌ ਕੰਮ ਦਾ ਵੀ ਇਹ ਕਹਿੰਦੀ ਵੀ ਕੰਮ ਨਹੀਂ ਕਰਨ ਦੀ ਜਾਚ ਨਹੀਂ ਕਿ ਤੈਨੂੰ। ਐ ਮਿੰਟੋ ਮਿੰਟੀ ਕੰਮ ਕਰੀ ਜਾ ਹੈਂ।
ਅੱਜ ਸਬਜ਼ੀ ਵੀ ਮੈਂ ਬਣਾਉਣੀ ਆ, ਰੋਟੀ ਪਾਣੀ ਮੈਂ ਕਰਨਾ ਰਾਤ ਦਾ।
ਹੋਰ ਕੰਮ ਚੋਂ ਫਿਰ ਜਾਵੇ ਜਿੱਦਾਂ ਦੀ ਤੂੰ ਜਵਾਨ ਜਹਾਨ ਹੈਗੀ ਆ।
ਹਾਏ ਮੰਮੀ, ਤੁਸੀਂ ਤੇ ਮੈਨੂੰ ਲੱਗਦਾ ਸਾਰਾ ਕੰਮ ਆ ਮੇਰੇ ਕੋਲ ਹੀ ਕਰਾ ਲੈਣਾ ਘਰ ਦਾ।
ਤੇ ਪੁੱਤ ਇਹ ਵੀ ਤੇ ਕਰਦੀ ਰਹੀ ਆ, ਇਹਨੂੰ ਮੈਂ ਜਦੋਂ ਆਨੀ।
ਸਵੇਰ ਦਾ ਸਾਰਾ ਮੈਂ ਹੀ ਕੀਤਾ ਈ, ਸਵੇਰੇ ਤੂੰ ਕਿਹੜਾ ਕੁਛ ਕਰਕੇ ਗਈ ਹਾਂ? ਹੁਣ ਇਹ ਵੇਲੇ ਤਾਂ ਤੈਨੂੰ ਹੀ ਕਰਨਾ ਪੈਣਾ।
ਤੂੰ ਆਪੇ ਕਹਿ ਵੀ ਮੈਂ ਰਾਤ ਨੂੰ ਕਰ ਲੂੰਗੀ, ਤੂੰ ਕਹਿ ਨਾ ਵੰਡ ਦੋ ਕੰਮ ਤੇ ਵੰਡਤਾ ਹੁਣ।
ਮੰਮੀ, ਪਰ ਤੁਸੀਂ ਕੰਮ ਜ਼ਿਆਦਾ ਰਹੇ ਮੇਰੇ ਕੋਲ ਲੈਣ, ਇੰਨਾ ਨਹੀਂ ਮੇਰੇ ਕੋਲ ਹੋਣਾ ਜਿੰਨਾ ਤੁਸੀਂ ਕੰਮ ਦੇ ਛੱਡਿਆ ਮੈਨੂੰ।
ਨਹੀਂ ਕਰੇਂਗੀ ਤਾਂ ਹੋ ਜਾਣਾ ਵਾ, ਐਵੇਂ ਬੋਲੀ ਜਾਣ ਡਈ, ਕੰਮ ਤੋਂ ਡਰਨ ਡਈ ਤੂੰ।
ਹਾਏ ਮੰਮੀ, ਮੈਂ ਬਾਅਦ ਚ ਮਾਂਜ ਧੋ ਲੂੰਗੀ ਭਾਂਡੇ, ਮੈਨੂੰ ਰਹਿਣ ਦੋ ਮਿੰਟ।
ਨਹੀਂ ਨਹੀਂ, ਚੱਲ ਧੋ ਲਾ ਲੀੜੇ, ਟਾਈਮ ਨਾਲ ਧੋ ਕੇ ਤੇ ਦੋ ਦੋ ਸਬਜ਼ੀ ਚੀਰ ਕੇ ਤੇ ਧਰ ਦੇ। ਚੱਲ ਉੱਠ, ਦੋ ਦੋ ਲੀੜੇ ਧੋ।
ਮੰਮੀ ਬੋਲ ਗਈ ਮੰਮੀ, ਆਖਣੀ ਮੈਂ ਬਾਅਦ ਚ ਧੋਣੀ ਮਾਂ ਭਾਂਡੇ। ਜਾ।
ਦਿਮਾਗ ਖਰਾਬ ਕਦੀ ਕੀਤਾ ਵਾ ਤਾਂ ਹੀ ਹੈ ਨਾ। ਜੇ ਮੈਂ ਤੈਨੂੰ ਇੰਨੇ ਥੋੜੇ ਥੋੜੇ ਕੰਮ ਦੀ ਬੂਝਾ ਪਾ, ਇੱਕ ਤੇ ਕੁੜੀਏ ਤੂੰ ਨੀ ਕਿਸੇ ਬੰਨੇ ਲੱਗਣ ਦਿੱਤਾ।
ਤੇ ਸਬਜ਼ੀ ਮੈਂ ਬਣਾ ਦੂੰਗੀ, ਜੇ ਸਵਾਦ ਨਾ ਬਣੀ ਨਾ ਫਿਰ ਨੁਕਸ ਨਾ ਕੱਢਿਓ ਬਾਅਦ ਚ ਕਿ ਵੀ ਚੰਗੀ ਨਹੀਂ ਬਣੀ ਹੈਗੀ।
ਕੋਈ ਨੀ ਮੈਂ ਤੈਨੂੰ ਕੋਈ ਨੀ, ਮੈਂ ਤੇਰੇ ਲਾਗੇ ਖਲੋ ਕੇ ਬਣਵਾ ਲੂੰਗੀ, ਤੂੰ ਫਿਕਰ ਨਾ ਕਰ।
ਸਬਜ਼ੀ ਮੈਂ ਬਣਾ ਦੂੰ, ਰੋਟੀਆਂ ਨਹੀਂ ਫਿਰ ਮੈਂ ਪਕਾ ਕੇ ਦੇਣੀ ਆ।
ਤੇ ਰੋਟੀਆਂ ਕਿਤੋਂ ਬਾਹਰੋਂ ਆਉਣੀਆਂ, ਕਿਤੇ ਹੋਟਲ ਤੋਂ?
ਪਕਾ ਲਿਓ ਤੁਸੀਂ, ਪਕਾ ਲਿਓ, ਤੁਸੀਂ ਕਿਹੜਾ ਕੋਈ ਘਰ ਦਾ ਕੰਮ ਕਰਦੇ ਮੰਮੀ, ਭਾਬੀ ਕਰਦੀ ਆ।
ਅੱਛਾ। ਨਹੀਂ ਉਹਨੇ ਤਾਂ ਮੈਨੂੰ ਕਦੀ ਕਿਹਾ ਨਹੀਂ ਕੰਮ ਉਹ, ਹੁਣ ਤੂੰ ਚੰਗੀ ਕਹਿਣ ਲੱਗ ਪਈ ਆ, ਤੈਨੂੰ ਅੱਜ ਕੰਮ ਕਰਨਾ ਪਿਆ ਤੇ ਤੂੰ ਮੈਨੂੰ ਆਨੀ ਰੋਟੀਆਂ ਪਕਾ।
ਮੈਨੂੰ ਨਹੀਂ ਪਤਾ ਮੰਮੀ, ਮੈਂ ਕੱਪੜੇ ਧੋ ਦਿੰਨੀ ਆ ਤੇ ਸਬਜ਼ੀ ਬਣਾ ਦੂੰਗੀ, ਰੋਟੀ ਨਹੀਂ ਮੈਂ ਪਕਾਉਣੀ ਹੈਗੀ।
ਚੱਲ ਜਾ ਕੇ ਲੀੜੇ ਧੋ। ਚੱਲ ਤੂੰ ਕੱਪੜੇ ਧੋ ਤੇ ਮੈਂ ਕੰਮ ਤੇ ਸਾਰਾ ਤੇਰੇ ਕੋਲ ਕਰਵਾਉਂਗੀ, ਤੈਨੂੰ ਕਿੱਦਾਂ ਪਤਾ ਲੱਗੂਗਾ?
ਮੰਮੀ, ਇਹਨੂੰ ਦਿਖਣ ਡੈ ਪਈ ਉਹ ਭੱਬੂ ਤਾਰੇ।
ਦੇਖਦੇ ਰਹਿਣ, ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ। ਇਹ ਕੰਮ ਕਰਾਇਆ ਕਰ ਜਿੰਨਾ ਹੁੰਦਾ ਵਾ। ਇਹਨੇ ਬਗਾਨੇ ਘਰ ਜਾਣਾ ਬਲਜੀਤ, ਕੱਲ ਨੂੰ ਲਾਮਾ ਨਾ ਸਾਨੂੰ ਕੋਈ ਆਊਗਾ।
ਮੰਮੀ, ਕੰਮ ਤੇ ਇਹਨੇ ਕੀਤਾ ਨਹੀਂ ਆ ਕਦੀ। ਮੈਨੂੰ ਲੱਗਦਾ ਭਾਂਡੇ ਵੀ ਨੀ ਇਹਨੇ ਚੰਗੀ ਤਰ੍ਹਾਂ ਮਾਂਜੇ ਹੋਣੇ ਤੇ ਕੱਪੜੇ ਵੀ ਨੀ ਇਹਨੇ ਸਾਫ਼ ਧੋਣੇ, ਪਰ ਧਵਾਉਣੇ ਤੇ ਹੁਣ ਇਹਦੇ ਕੋਲ ਹੀ ਆ, ਭਾਵੇਂ ਜੋ ਮਰਜ਼ੀ ਹੋ ਜੇ।
ਕੋਈ ਨਹੀਂ, ਅੱਜ ਮਾੜੇ ਧੋਊਗੀ ਨਾ, ਕੱਲ ਨੂੰ ਆਪੇ ਚੰਗੇ ਧੋਊਗੀ, ਕੋਈ ਗੱਲ ਨਹੀਂ। ਇਹ ਹੁਣ ਸਬਰ ਕਰਨਾ ਪੈਣਾ, ਹੌਲੀ ਹੌਲੀ ਇਹਨੂੰ ਜਾਚ ਆਉਣੀ ਆ। ਤੇ ਤੂੰ ਜਿੰਨਾ ਕੰਮ ਹੁੰਦਾ ਨਾ ਇਹਨੂੰ ਦੱਸਿਆ ਕਰ, ਜਿਹੜਾ ਨਹੀਂ ਨਾ ਚੰਗਾ ਕਰਦੀ ਤੂੰ ਦੋਹਰੇ ਕਰਾ ਲਿਆ ਕਰ, ਦੱਸ ਕੇ ਕਰਾ ਲਿਆ ਕਰ।
ਚੰਗਾ ਮੰਮੀ।
ਹਾਏ ਰੱਬਾ, ਆਹ ਵੀ ਦਿਨ ਦੇਖਣੇ ਪੈਣੇ ਸੀ ਮੈਨੂੰ। ਆਹ ਹੁਣ ਕੱਪੜੇ ਵੀ ਧੋਣੇ ਪੈਣੇ ਆ ਮੈਨੂੰ। ਮੈਂ ਤਾਂ ਕਦੇ ਆਪਣੇ ਕੱਪੜੇ ਨਹੀਂ ਧੋਤੇ ਤੇ ਅੱਜ ਮੈਨੂੰ ਸਾਰੇ ਟੱਬਰ ਦੇ ਕੱਪੜੇ ਧੋਣੇ ਪੈਣ ਡੇ। ਮੰਮੀ ਵੀ ਸੱਚੀ ਹੱਦ ਹੀ ਕਰਦੀ ਆ। ਭਾਬੀ ਦਾ ਤੇ ਮੰਨਿਆ ਭਾਬੀ ਨੇ ਗੁੱਸਾ ਕੀਤਾ ਵਾ, ਆ ਮੰਮੀ ਪਤਾ ਨਹੀਂ ਕਿਉਂ ਏਦਾਂ ਕਰਨ ਡੇ ਮੇਰੇ ਨਾਲ। ਦੱਸ, ਹੱਥਾਂ ਨਾਲ ਕੱਪੜੇ ਧੁਖਦੇ ਆ? ਮਸ਼ੀਨ ਵੀ ਲੈ ਕੇ ਰੱਖੀ ਆ ਘਰ, ਚਲਾਉਂਦੇ ਉਹਨੂੰ ਹੈ ਨਹੀਂ ਆ, ਬਿਜਲੀ ਦੇ ਡਰ ਦੇ ਇੱਕ ਸਾਈਡ ਤੇ ਲਾ ਖੜੀ ਆ। ਜੇ ਤੁਸੀਂ ਕੱਪੜੇ ਧਵਾਉਣੇ ਆ ਤੇ ਮਸ਼ੀਨ ਹੀ ਬਾਹਰ ਕੱਢ ਦੋ ਕਿਤੇ।
ਅੱਜ ਤੇ ਥੱਕ ਹੀ ਗਈ ਆ। ਪਹਿਲਾਂ ਤਾਂ ਢੇਰ ਭਾਂਡਿਆਂ ਦਾ ਮਾਂਜਿਆ, ਬਾਅਦ ਚ ਪੰਡ ਲੀੜਿਆਂ ਦੀ ਧੋਤੀ। ਮੈਨੂੰ ਤੇ ਜ਼ਿੰਦਗੀ ਦਾ ਅਸਲ ਸੱਚ ਪਤਾ ਲੱਗ ਗਿਆ ਕਿ ਜਨਾਨੀਆਂ ਨੂੰ ਕੰਮ ਹੀ ਕਰਨੇ ਪੈਂਦੇ ਆ। ਘਰ ਦੀ ਸਾਰੀ ਜ਼ਿੰਮੇਵਾਰੀ ਦਾ ਸਾਰੀ ਜਨਾਨੀਆਂ ਸਿਰ ਹੀ ਹੁੰਦੀ ਆ। ਪਰ ਮੈਨੂੰ ਤੇ ਲੱਗਦਾ ਸੀ ਕਿ ਜਿੱਦਾਂ ਮੈਂ ਕੋਈ ਕੰਮ ਨੂੰ ਹੱਥ ਨਹੀਂ ਲਾਉਂਦੀ, ਮੈਨੂੰ ਕਦੇ ਵੀ ਨਹੀਂ ਕਰਨਾ ਪੈਣਾ। ਮੇਰੀ ਭਾਬੀ ਵੀ ਲੋਕਾਂ ਦੀਆਂ ਭਾਬੀਆਂ ਵਰਗੀ ਨਿਕਲੀ। ਅੱਜ ਇੰਨਾ ਕੰਮ ਕਰਾਇਆ, ਮੈਨੂੰ ਅਸਲ ਅਹਿਸਾਸ ਹੋ ਗਿਆ ਵਾ। ਨਹੀਂ ਤੇ ਮੈਨੂੰ ਤਾਂ ਲੱਗਦਾ ਸੀ ਕਿ ਮੇਰੀ ਭਾਬੀ ਦੇ ਰੂਪ 'ਚ ਨਾ ਮੈਨੂੰ ਮਾਂ ਤੇ ਭੈਣ ਮਿਲ ਗਈ ਆ, ਪਰ ਮੈਂ ਗਲਤ ਸੀ। ਮੇਰੀ ਭਾਬੀ ਵੀ ਲੋਕਾਂ ਦੀਆਂ ਭਾਬੀਆਂ ਵਰਗੀ ਹੋ ਗਈ ਆ। ਮੈਂ ਹੁਣ ਥੱਕ ਗਈ, ਮੈਨੂੰ ਤੇ ਨੀਂਦ ਆਉਣ ਡਈ ਆ, ਸੋਵਾਂ। ਹੁਣ ਤੇ ਮੇਰੇ ਕੋਲ ਗੱਲ ਵੀ ਨਹੀਂ ਹੋਣ ਡਈ ਚੱਜ ਨਾਲ, ਇੰਨਾ ਸਾਹ ਚੜ੍ਹ ਗਿਆ ਕੰਮ ਕਰ ਕਰਕੇ। ਹਾਏ।
ਪੂਨਮ।
ਹਾਂਜੀ ਭਾਬੀ।
ਭਾਂਡੇ ਮਾਂਜਣ ਡਈ ਆ? ਉਹ ਤੈਨੂੰ ਮੈਂ ਕਦੀ ਆਖਿਆ ਭਾਂਡੇ ਮਾਂਜਣ ਨੂੰ? ਭਾਂਡੇ ਇੱਥੇ ਛੱਡ ਤੇ ਤੂੰ ਜਾ ਕੇ ਰੈਸਟ ਕਰ, ਨਾਲੇ ਤੇਰੀ ਪੜ੍ਹਾਈ ਦੀ ਉਮਰ ਵਾ, ਪੜ੍ਹ ਲੈ, ਕੁਛ ਬਣ ਜਾ।
ਉਹ ਭਾਬੀ, ਮੈਂ ਕਿਹਾ ਚੱਲ ਵਿਹਲੀ ਬੈਠੀ ਸੀ 2 ਮਿੰਟ, ਪੜ੍ਹਾਈ ਮੈਂ ਬਾਅਦ ਚ ਕਰ ਲੈਨੀ ਆ। ਭਾਂਡਿਆਂ ਦਾ ਢੇਰ ਲੱਗਾ ਸੀ, ਤੁਹਾਡੇ ਨਾਲ ਮੈਂ ਕਿਹਾ ਹੈਲਪ ਕਰਾ ਦਾਂ।
ਨਾਲੇ ਮੈਂ ਉਹ ਦੁੱਧ ਤੱਤਾ ਕਰਕੇ ਰੱਖਿਆ, ਤੂੰ ਉਹ ਵੀ ਨਹੀਂ ਪੀਤਾ, ਉਹਦੇ ਤੇ ਮਲਾਈ ਆ ਗਈ, ਉਹ ਫੇਰ ਠੰਡਾ ਹੋ ਜਾਣਾ, ਫੇਰ ਤੱਤਾ ਕਰਨਾ ਪੈਣਾ। ਘੜੀ ਮੁੜੀ ਇਹੋ ਕੰਮ ਕਰਦੇ ਰਹਿਣਾ ਵਾ। ਨਾਲੇ ਤੂੰ ਦੁੱਧ ਪੀ ਲੈ ਤੇ ਨਾਲੇ ਆਪਣਾ ਪੜ੍ਹ ਲੈ, ਜਿਹੜਾ ਤੈਨੂੰ ਪ੍ਰੋਜੈਕਟ ਮਿਲਿਆ ਨਾ, ਉਹ ਕਰ ਲੈ ਆਪਣਾ।
ਭਾਬੀ, ਪੜ੍ਹ ਵੀ ਲੈਨੀ ਆ, ਰੁਕ ਜਾ। ਆ ਇੰਨਾ ਰਸੋਈ ਚ ਤੇਰੇ ਨਾਲ ਹੱਥ ਵਟਾ ਦਾਂ, ਹੋਰ ਦੱਸ, ਪੜ੍ਹਾਈ ਕਰਨੀ ਆ ਮੈਂ ਸਾਰੀ ਰਾਤ ਬਹਿ ਕੇ ਪੜ੍ਹ ਲੂੰਗੀ। ਦੋ ਹੀ ਭਾਂਡੇ ਆ, ਚੱਲ ਮਾਂਜ ਦਿੰਨੀ ਆ ਲਾਗੋਂ।
ਛੱਡ ਭਾਂਡੇ, ਚੱਲ ਹੱਥ ਧੋ।
ਲੈ ਭਾਬੀ, ਫਿਰ ਕੀ ਹੋਇਆ? ਮੈਂ ਤੇਰੇ ਨਾਲ ਕੰਮ ਕਰਾਉਣ ਆਈ ਆ, ਕਰਾ ਲੈਣ ਦੇ ਮੈਨੂੰ। ਕੱਲੀ ਕਿੱਥੇ ਰਸੋਈ 'ਚ ਖੱਪਦੀ ਰਹੇਂਗੀ?
ਮੈਂ ਅੱਗੇ ਵੀ ਖੱਪਦੀ, ਜਿੱਦਣ ਮੈਂ ਵਿਆਹੀ ਆਈ ਸੀ ਨਾ, ਤੂੰ ਨਿੱਕੀ ਜਿਹੀ ਸੀ, ਉਦੋਂ ਦੀ ਤੁਹਾਨੂੰ ਸਾਂਭਣ ਡਈ ਨਾ, ਹੁਣ ਵੀ ਮੈਂ ਕਰ ਲੈਣਾ। ਤੇਰੇ ਕਿਤੇ ਕਿਤੇ ਬਹੁਤੀ ਨਹੀਂ ਪੂਰੀ ਪੈ ਜਾਣੀ। ਜਦੋਂ ਮੈਂ ਸਾਰਾ, ਕਿੰਨੇ ਕੁ ਜੀ ਵਾਂ ਅਸੀਂ? ਚਾਰ ਤੇ ਜੀ ਆ, ਕਿੰਨੇ ਕੁ ਤੇ ਰੋਟੀਆਂ ਪਕਾਉਂਦੀ? ਅੱਗੇ ਤੇ ਲੋਕੀ ਇੰਨੇ ਇੰਨੇ ਵੱਡੇ ਟੱਬਰ ਦੀਆਂ ਰੋਟੀਆਂ ਪਕਾਉਂਦੇ ਹੁੰਦੇ ਤੇ ਆਪਾਂ ਕਿੰਨੇ ਕੁ ਵਾਂ ਕਿਤੇ? ਐਵੇਂ ਨਾ ਪਖੰਡ ਜੇ ਕਰਨ ਵਾਲੇ ਭਾਂਡੇ ਮਾਂਜ ਮਾਂਜ ਕੇ ਮੈਨੂੰ ਦੱਸਣ ਡਈ ਆ।
ਓਹੋ ਭਾਬੀ, ਮੈਨੂੰ ਪਤਾ ਵਾ ਤੁਸੀਂ ਮੈਨੂੰ ਕੰਮ ਨਹੀਂ ਕਰਨ ਦਿੰਦੇ, ਪਰ ਫਿਰ ਵੀ ਮੈਂ ਆਪਣੀ ਇੱਛਾ ਨਾਲ ਕਰਨ ਡਈ ਆ। ਤੁਸੀਂ ਸਾਰਾ ਦਿਨ ਲੱਗੇ ਰਹਿੰਦੇ ਆ, ਮੈਂ ਕਿਹਾ ਚੱਲ ਕੋਈ ਨਹੀਂ, ਥੋੜਾ ਬਹੁਤਾ ਰੈਸਟ ਤੁਹਾਨੂੰ ਵੀ ਦਵਾਵਾਂ।
ਉਹ ਮੈਨੂੰ ਰੈਸਟ ਹੀ ਆ, ਮੈਨੂੰ ਆਦਤ ਪਈ ਆ, ਮੈਂ ਜਰਾ ਕੁ ਲੰਮੀ ਪੈ ਜਾਂਦਾ, ਮੇਰਾ ਸਰੀਰ ਥੋਥਾ ਹੋ ਜਾਂਦਾ ਵਾ। ਜਾ ਕੇ ਤੇ ਪੜ੍ਹ ਜਿਹੜਾ ਕੰਮ ਕਰਨ ਵਾਲਾ।
ਉਹ ਚੱਲ ਭਾਬੀ।
ਮੁੜ ਕੇ ਨੰਬਰ ਘੱਟ ਆ ਗਏ ਨਾ, ਤੇ ਤੂੰ ਵੀ ਕਹਿਣਾ ਤੇ ਤੇਰੇ ਵੀਰ ਨੇ ਵੀ ਕਹਿਣਾ ਵਾ, ਮੇਰੇ ਨੰਬਰ ਘੱਟ ਆ ਗਏ, ਮੈਂ ਭਾਂਡੇ ਮਾਂਜੇ ਆ, ਭਾਂਡੇ ਟਲ ਤੇ ਚੜ੍ਹ ਜਾਣੇ ਆ।
ਭਾਬੀ, ਵੀਰ ਨੇ ਤੇ ਭਾਵੇਂ ਨਹੀਂ ਕਹਿਣਾ ਨੰਬਰ ਘੱਟ ਆਏ, ਤੁਸੀਂ ਜ਼ਰੂਰ ਕਹਿਣਾ ਵਾ।
ਤੇ ਜਾ ਫਿਰ ਪੜ੍ਹ।
ਤੁਹਾਨੂੰ ਪਤਾ ਹੀ ਆ, ਵੀਰ ਤੇ ਅੱਗੇ ਮੈਂ, ਉਹਨਾਂ ਨੂੰ ਨਹੀਂ ਹੈਗਾ ਮੇਰੀ ਪੜ੍ਹਾਈ ਨਾਲ ਇੰਨਾ ਜਿੰਨਾ ਤੁਹਾਨੂੰ ਆ।
ਦੁੱਧ ਪੀ ਲਈਂ ਚੰਗਾ ਹੁਣ।
ਚੰਗਾ ਭਾਬੀ।
ਹਾਏ ਹਾਏ ਨੀ ਭੈਣੇ, ਦੁੱਧ ਤੂੰ ਫੇਰ ਨਹੀਂ ਪੀਤਾ? ਉਹ ਕਿੱਦਾਂ ਦੇ ਕੰਮ ਕਰਦੀ ਆ? ਫੇਰ ਤੱਤਾ ਕਰਨਾ ਪੈਣਾ ਵਾ।
ਭਾਬੀ, ਮੈਂ ਤੇ ਆਣ ਕੇ ਪੜਨ ਲੱਗ ਪਈ ਤੇ ਚੇਤਾ ਭੁੱਲ ਗਿਆ ਸੀ ਕਿ ਵੀ ਦੁੱਧ ਵੀ ਪਿਆ ਵਾ ਸਰਾਣੇ। ਚਲੋ ਕੋਈ ਨਹੀਂ, ਤੁਸੀਂ ਗਰਮ ਕਰ ਲਿਆਓ ਜੇ ਠੰਡਾ ਹੋ ਗਿਆ ਤੇ।
ਠੰਡਾ ਹੋ ਗਿਆ ਵਾ ਕਿ ਗਰਮ ਤੇ ਕਰਨਾ ਹੀ ਪੈਣਾ ਵਾ।
ਲੈ ਆਓ ਫਿਰ, ਤੁਹਾਨੂੰ ਪਤਾ ਮੈਂ ਠੰਡਾ ਦੁੱਧ ਨਹੀਂ ਪੀਂਦੀ।
ਇਹ ਕੁੜੀ ਨੂੰ ਨਾ ਦੱਸੀਏ ਤੇ ਫਿਰ ਪਤਾ ਨੀ ਲੱਗਦਾ।
ਇੱਕ ਤੇ ਮੇਰੀ ਭਾਬੀ ਇੰਨੀ ਚੰਗੀ ਆ ਨਾ, ਸੱਚੀ ਮੇਰਾ ਇੰਨਾ ਖਿਆਲ ਰੱਖਦੀ ਆ। ਇੰਨਾ ਖਿਆਲ ਤੇ ਮੇਰੀ ਮੰਮੀ ਵੀ ਨਹੀਂ ਰੱਖਦੀ ਜਿੰਨਾ ਮੇਰਾ ਭਾਬੀ ਰੱਖਦੀ ਆ।
ਲੈ ਫੜ, ਪੀ, ਹੁਣ ਪੀ ਲਈ।
ਚੰਗਾ ਭਾਬੀ, ਪੀ ਲੈਨੀ ਆ। ਹਜੇ ਹੁਣ ਆ ਦੇਖ, ਹੁਣ ਤੇ ਸਗੋਂ ਜ਼ਿਆਦਾ ਗਰਮ ਹੋ ਗਿਆ ਵਾ।
ਜੇ ਤੂੰ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਨਾ ਚੇਤਾ ਕਰਾਵਾਂ, ਰੋਟੀ ਪਾਣੀ ਦਾ ਤੈਨੂੰ ਚੇਤਾ ਭੁੱਲਾ ਰਹਿੰਦਾ ਆ, ਦੁੱਧ ਤੇਰੇ ਸਰਾਣੇ ਪਿਆ ਰਹਿੰਦਾ। ਤੂੰ ਮਾਸਾ ਪੀਉਂਗੀ ਖਾਊਂਗੀ ਫੇਰ ਹੀ ਦਿਮਾਗ ਲਾਉਂਗੀ, ਭੁੱਖੇ ਢਿੱਡ ਥੋੜੀ ਪੜਿਆ ਜਾਂਦਾ ਵਾ।
ਭਾਬੀ, ਤੁਹਾਨੂੰ ਪਤਾ ਮੈਨੂੰ ਦੁੱਧ ਪਸੰਦ ਨਹੀਂ ਆ, ਪਰ ਫਿਰ ਵੀ ਤੁਸੀਂ ਧੱਕੇ ਨਾਲ ਰੋਜ਼ ਲੈ ਆਉਂਦੇ ਦੁੱਧ, ਇਹੋ ਜੀ ਦੁੱਧ ਪੀ ਲਾ, ਪਰ ਮੈਨੂੰ ਮਾਸਾ ਚੰਗਾ ਨਹੀਂ ਲੱਗਦਾ ਦੁੱਧ ਪੀਣਾ।
ਦੁੱਧ ਤੈਨੂੰ ਚਿੱਟਾ ਨਹੀਂ ਚੰਗਾ ਲੱਗਦਾ। ਅੱਜ ਉਹਦੇ ਵਿੱਚ ਪਾਊਡਰ ਜਿਹਾ ਘੋਲ ਦਿੰਨੀ ਆ, ਉਦੋਂ ਤੇ ਤੂੰ ਦੋ ਦੋ ਗਲਾਸ ਚਾੜ ਜਾਂਦੀ ਆ। ਚੱਲ ਅੱਜ ਥੋੜਾ ਪਾਊਡਰ ਸੀ ਤੇ ਥੋੜਾ ਹੀ ਪਾਇਆ ਵਾ, ਹੋਰ ਲੈ ਆਵਾਂਗੇ ਮੁੜ ਕੇ।
ਚਲੋ।
ਠੀਕ ਆ, ਚੱਲ ਪੀ ਲੈ ਹੁਣ। ਕਦੋਂ ਦਾ ਦਿਨ ਚੜਿਆ ਵਾ, ਤੈਨੂੰ ਕੋਈ ਪਤਾ ਨਹੀਂ, ਘੋੜੇ ਵੇਚ ਕੇ ਸੁੱਤੀ ਆ। ਸਾਰਾ ਪਿਆ ਹਜੇ ਕੰਮ ਕਰਨ ਵਾਲਾ। ਪਤਾ ਨਹੀਂ ਲੱਗਦਾ 6 ਵਜਣ ਡਏ ਆ। ਉਹ ਤੇਰੇ ਕਿਤੇ 5 ਵਜੇ ਉੱਠ ਕੇ ਲੋਕੀ ਸਾਰਾ ਕੰਮ ਕਰ ਲੈਂਦੇ ਘਰ ਦਾ ਤੇ ਫੇਰ ਕਾਲਜ ਜਾਂਦੇ ਆ, ਤੂੰ ਤੇ ਉੱਠਦੀ ਨਹੀਂ।
ਹਾਏ ਭਾਬੀ, ਸਵੇਰ ਚੜ ਗਈ ਆ?
ਸਵੇਰ ਚੜ ਗਈ ਆ, ਸਾਰਿਆਂ ਨੇ ਚਾਹ ਵੀ ਪੀ ਲਈ ਆ ਤੇ ਤੇਰੀ ਚਾਹ ਪਤੀਲੇ 'ਚ ਪਈ ਆ। ਜੇ ਤੈਨੂੰ ਨਾ ਠਾਲਾਂ, ਤੂੰ ਤੇ ਭਾਵੇਂ 2 ਘੰਟੇ ਹੋਰ ਸੁੱਤੀ ਰਵੇ।
ਮੈਨੂੰ ਤੇ ਲੱਗਣ ਡਿਆ ਸੀ ਕਿ ਮੈਨੂੰ ਹਜੇ ਥੋੜਾ ਟਾਈਮ ਹੀ ਹੋਇਆ ਸੁੱਤੀ ਨੂੰ, ਤੁਸੀਂ ਤੇ ਆਣ ਕੇ ਪਾਣੀ ਪਾ ਦਿੱਤਾ ਮੂੰਹ ਤੇ।
ਪਾਣੀ ਪਾਉਣਾ ਨਹੀਂ, ਤੈਨੂੰ ਤਾਂ ਪਤਾ ਨਹੀਂ ਲੱਗਦਾ। ਉਹ ਮੰਮੀ ਨੇ ਕੰਮ ਵੰਡ ਕੇ ਦਿੱਤੇ, ਉੱਠ ਕੇ ਤੇ ਆਪਣਾ ਕੰਮ ਕਰ ਚੱਲ।
ਆ ਜਾਨੀ ਆ ਭਾਬੀ, ਚਲੋ ਤੁਸੀਂ।
ਫਟਾਫਟ ਉੱਠ ਕੇ ਤੇ ਆ ਜਾ।
ਹਾਏ ਹਾਏ, ਮੈਨੂੰ ਤੇ ਲੱਗਾ ਭਾਬੀ ਦੁੱਧ ਦਾ ਗਲਾਸ ਲੈ ਕੇ ਖੜੀ ਆ। ਆ ਭਾਬੀ ਤੇ ਪਾਣੀ ਉਹ ਵੀ ਮੂੰਹ ਤੇ ਮਾਰਨ ਨੂੰ ਲੈ ਕੇ ਖੜੀ ਸੀ। ਮੈਂ ਤਾਂ ਸੱਚੀ ਸੁਪਨਾ ਹੀ ਵੇਖਣ ਡਈ ਸੀ, ਨਹੀਂ ਤੇ ਮੈਂ ਕਵਾਂ ਭਾਬੀ ਤੇ ਜਿੰਨੀ ਮੇਰੇ ਨਾਲ ਗੁੱਸੇ ਸੀ, ਇਹ ਤੇ ਇੰਨੇ ਪਿਆਰ ਨਾਲ ਬੋਲਣ ਡਈ ਆ। ਇਹ ਸਾਰਾ ਮੇਰਾ ਵਹਿਮ ਸੀ, ਉਹ ਵੀ ਸੁਪਨਾ। ਚੱਲ ਮਣਾ, ਉੱਠ ਗਈ ਆ, ਕੰਮ ਕਰ ਲਾ, ਨਹੀਂ ਤੇ ਮੰਮੀ ਨੇ ਵੀ ਆ ਜਾਣਾ ਘੜੀ ਕੁ ਨੂੰ।
ਬਲਜੀਤ, ਠਾਲ ਆਈ ਆ ਪੂਨਮ ਨੂੰ? ਉੱਠੀ ਆ ਕਿ ਨਹੀਂ ਅਜੇ?
ਮੰਮੀ, ਠਾਲ ਆਈ ਆ, ਕਿੱਥੇ ਦਿਨ ਆਇਆ ਵਾ। ਐ ਘੋੜੇ ਵੇਚ ਕੇ ਸੁੱਤੀ, ਮਾਸਾ ਹੋਸ਼ ਨਹੀਂ ਕਰਦੀ। ਪਾਣੀ ਮਾਰਿਆ ਮੂੰਹ ਦੇ ਉੱਤੇ, ਮੈਂ ਕਿਹਾ ਉੱਠ ਹਾਂ, ਸਾਰਾ ਕੰਮ ਪਿਆ ਕਰਨ ਵਾਲਾ ਤੇ ਉੱਠ ਕੇ ਤੇ ਕਰ।
ਉਹਨੇ ਕਦੀ ਕੰਮ ਨਹੀਂ ਨਾ ਕੀਤਾ ਤੇ ਥੱਕ ਗਈ ਹੋਣੀ।
ਭਾਬੀ, ਤੁਸੀਂ ਕਹਿਣ ਡੇ ਰਸੋਈ 'ਚ ਚਾਹ ਪਈ ਆ, ਮੈਂ ਰਸੋਈ 'ਚ ਜਾ ਕੇ ਵੇਖਿਆ ਪਤੀਲਾ ਤੇ ਖਾਲੀ ਪਿਆ ਵਾ।
ਸਾਡੀ ਚਾਹ ਡੀਕਣ ਡਈ ਆ, ਰੱਖੇ ਈ ਪਕੌੜੇ ਤਲ ਕੇ, ਚਾਹ ਨਾ ਤੇ ਖਾ ਲਾ। ਚੁੱਪ ਕਰਕੇ ਤੇ ਚਾਹ ਬਣਾ, ਨਾਲੇ ਸਾਨੂੰ ਵੀ ਦੇ।
ਲੈ ਦੱਸ ਭਾਬੀ। ਮੰਮੀ, ਤੁਸੀਂ ਵੀ ਹੁਣ ਭਾਬੀ ਨੂੰ ਕੁਛ ਤੇ ਕਹੋ, ਕੱਲ ਦਾ ਮੈਂ ਕੁਝ ਖਾਧਾ ਪੀਤਾ ਨਹੀਂ ਆ। ਮੰਨਿਆ ਮੈਂ ਰਿਸ਼ਤੇ ਨੂੰ ਨਾ ਕਰਦੀ, ਪਰ ਤੁਸੀਂ ਤੇ ਅਗਲੇ ਪਿਛਲੇ ਸਾਰੇ ਜਨਮ ਦੇ ਵੈਰ ਮੇਰੇ ਕੋਲ ਕੱਢਣ ਡਏ ਆ, ਇੱਕ ਨਾ ਕਰਨ ਦੇ ਬਦਲੇ।
ਤੇਰੇ ਮਨ 'ਚ ਕਿੱਥੋਂ ਭੁਲੇਖਾ ਪੈ ਗਿਆ ਵੀ ਅਸੀਂ ਤੇਰੇ ਕੋਲ ਵੈਰ ਕੱਢਣ ਡਏ ਆ? ਭੈਣਾ, ਵੈਰ ਕੋਈ ਨਹੀਂ ਕੱਢਣ ਡਏ, ਕੰਮ ਤੈਨੂੰ ਜਾਚ ਹੈ ਨਹੀਂ ਕੋਈ, ਤੈਨੂੰ ਸਿਖਾਉਣ ਡਏ ਆ ਵੀ ਤੈਨੂੰ ਸੁੱਖ ਤੇ ਉੱਠਣ ਦੀ ਜਾਚ ਆ ਜੇ, ਚਾਹ ਬਣਾਉਣ ਦੀ ਜਾਚ ਆ ਜੇ। ਕਦੀ ਚਾਹ ਬਣਾਈ ਆ ਦਿਨੇ ਵੀ? ਸਾਰਾ ਕੰਮ ਕਰਕੇ ਤੇ ਫੇਰ ਕਾਲਜ ਜਾਣਾ, ਤੇ ਪੁੱਤ ਪਖੰਡ ਜੇ ਨਾ ਕਰ। ਆ ਗਈ ਆ ਤੂੰ ਚਾਹ ਪੀਣ, ਹੁਣ ਮੈਂ ਬਰਫੀ ਨਾ ਤੇਰੇ ਵਾਸਤੇ ਲਿਆ ਕੇ ਰੱਖਾਂ।
ਭਾਬੀ, ਚਾਹ ਮੰਗੀ ਗਾੜੀ ਗੱਲਾਂ ਸੁਣਾਉਂਦੀ।
ਬਲਜੀਤ ਪੁੱਤ, ਕੁੜੀ ਹੁਣੇ ਉੱਠੀ ਸੀ ਤੇ ਤੂੰ ਉਹਨੂੰ ਕਈ ਦੀਆਂ ਕਈ ਸੁਣਾਤੀਆਂ। ਚੱਲ ਪੁੱਤ, ਚਾਹ ਬਣਾ ਦਿੰਦੀ ਘੁੱਟ, ਉਹਦੇ ਵਾਸਤੇ ਬਣਾ ਕੇ ਰੱਖਦੀ, ਫੇਰ ਕੀ ਸੀ? ਅੱਗੇ ਵੀ ਤੇ ਬਣਾ ਕੇ ਦਿੰਦੀ ਸੀ ਨਾ। ਇੰਨੀ ਵੀ ਸਖਤਾਈ ਨਾ ਕਰ ਵੀ ਜਿਹੜਾ ਉਹ ਕੋਲ ਕੰਮ ਹੀ ਨਾ ਹੋਵੇ।
ਮੰਮੀ, ਅੱਗੇ ਦੇਤੀ ਨਾ ਬਣਾ ਬਣਾ ਕੇ, ਹੁਣ ਨਹੀਂ ਮੇਰੇ ਕੋਲ ਬਣਦੀ। ਹੁਣ ਇਹ ਸਾਨੂੰ ਪਿਆਲੇ, ਮੈਂ ਇਹਨੂੰ ਬਥੇਰੀ ਬਣਾ ਕੇ ਪਿਆਲਤੀ ਆ। ਇਹਨੇ ਤਾਂ ਫੜ ਲਿਆ ਸੀ ਪਖੰਡ। ਇਹ ਤੇ ਉੱਠਦੀ ਜਦੋਂ ਸਕੂਲ ਜਾਣਾ, ਕਾਲਜ ਜਾਣਾ, ਉਦੋਂ ਉੱਠਦੀ ਸੀ, ਨਾਲੇ ਆਉਂਦੇ ਅੰਦਰ ਵੜ ਜਾਂਦੀ ਸੀ ਏਸੀ ਵਾਲੇ, ਬਾਹਰ ਕਿਤੇ ਨਿਕਲ ਕੇ ਨਹੀਂ ਇਹਨੇ ਵੇਖਿਆ ਵੀ ਕਿੰਨੀ ਕੁ ਗਰਮੀ, ਕਿੰਨੀ ਕੁ ਬਰਸਾਤ। ਕਦੀ ਇਹਨੂੰ ਬਾਹਰ ਦੇ ਮੌਸਮ ਦਾ ਨਹੀਂ ਪਤਾ ਲੱਗਾ। ਹੁਣ ਪਤਾ ਲੱਗੂਗਾ ਨਾ ਵੀ ਕਿੰਨੀ ਗਰਮੀ ਪੈਂਦੀ ਤੇ ਭਾਂਡੇ ਕਿੱਦਾਂ ਮਾਂਜੇ ਜਾਂਦੇ ਤੇ ਕੱਪੜੇ ਕਿੱਦਾਂ ਧੋਪਦੇ ਆ।
ਪਰ ਪੁੱਤ, ਹੁਣ ਉਹ ਕੋ ਕੰਮ ਵੀ ਨਹੀਂ ਨਾ ਹੁੰਦਾ ਯਕਦਮ, ਇੰਨਾ ਉਹਦੇ ਕੰਮ ਸਿਰ ਤੇ ਸੁੱਟਤਾ ਵਾ, ਉਹਦੇ ਕੋਲ ਨਹੀਂ ਹੋਣ ਡਿਆ। ਉਹਦੇ ਸਾਹਮਣੇ ਮੈਂ ਨਹੀਂ ਕਹਿੰਦੀ, ਮੈਂ ਜਦੋਂ ਉਹਦਾ ਮੂੰਹ ਵੇਖਦੀ ਤੂੰ ਆ ਜਾ, ਫੇਰ ਮੇਰੇ ਦਿਲ ਨੂੰ ਕੁਛ ਹੁੰਦਾ ਵਾ। ਪੁੱਤ, ਹੌਲੀ ਹੌਲੀ ਕੰਮ ਕਰਾ ਉਹਦੇ ਕੋਲ, ਮੈਂ ਇਹ ਨਹੀਂ ਕਹਿੰਦੀ ਨਾ ਕਰਾ ਕੰਮ, ਉਹਨੂੰ ਜਾਚ ਦੱਸ, ਉਹ ਕੋ ਕੰਮ ਕਰਾ, ਪਰ ਲਿਮਟ ਨਾ ਕਰਾ, ਬੇਲਿਮਟਾ ਨਾ ਕਰਾ ਉਹਦੇ ਕੋ।
ਮੰਮੀ, ਚਾਹ ਬਣਾਉਣ ਨੂੰ ਕੋਈ ਏਡਾ ਕੋਈ ਕਹੀ ਫੜਨਾ ਨਹੀਂ ਆ ਵੀ ਕਹੀ ਫੜ ਕੇ ਇੱਧਰ ਉੱਧਰ ਗੋਡਣਾ ਵਾ। ਸਿਰਫ ਇੱਕ ਚਾਹ ਹੀ ਬਣਾਉਣੀ, ਖੰਡ ਪੱਤੀ ਤੇ ਪਾਣੀ ਪਾਉਣਾ ਵਾ ਉੱਥੇ। ਉੱਥੇ ਕੋਈ ਜ਼ਿਆਦਾ ਕੰਮ ਨਹੀਂ ਕਿਤੇ, ਚੁੱਲ੍ਹਾ ਨਹੀਂ ਬਾਲਣਾ ਹੈਗਾ। ਇਹ ਜਾਣ ਕੇ ਹੁਣ ਦੁਨੀਆ ਨੇ ਪਖੰਡ ਫੜਿਆ ਵਾ।
ਮੰਮੀ, ਆ ਲਓ ਚਾਹ। ਭਾਬੀ ਕਿੱਥੇ ਗਈ ਆ ਨਾਲੇ? ਮੈਂ ਤਾਂ ਉਹਨਾਂ ਦੀ ਵੀ ਚਾਹ ਲਿਆਈ ਸੀ।
ਭਾਬੀ ਤੇ ਤੇਰੀ ਅੰਦਰ ਚਲ ਗਈ ਆ। ਤੇ ਜੇ ਪੁੱਤ ਵੇ ਹੁਣ ਕਿੰਨੀਆਂ ਗੱਲਾਂ ਸੁਣੀਆਂ ਤੇ ਕਿੰਨੀਆਂ ਤੂੰ ਕੀਤੀਆਂ ਚਾਹ ਬਦਲੇ। ਤੇ ਪੁੱਤ, ਜੇ ਉਹਦਾ ਹੱਥ ਪੜੱਥੀ ਮਾਰਦੀ ਹੁੰਦੀ ਤੇ ਤੈਨੂੰ ਕੋਈ ਮੁਸ਼ਕਲ ਨਾ ਹੁੰਦੀ ਕੰਮ ਕਰਨ ਦੀ।
ਮੰਮੀ, ਤੁਸੀਂ ਵੀ ਨੀ ਮੈਨੂੰ ਸ਼ੁਰੂ ਤੋਂ ਡਾਹਿਆ ਤੇ ਜਿਉਂ ਭਾਬੀ ਵਿਆਹੀ ਆਈ ਤੇ ਕਦੇ ਉਹਨੇ ਵੀ ਨੀ ਹੱਥ ਕੰਮ ਨੂੰ ਲਾਉਣ ਦਿੱਤਾ। ਉੱਥੋਂ ਹੀ ਮੈਨੂੰ ਆਦਤ ਪੈ ਗਈ। ਬਾਅਦ ਚ ਹੁਣ ਮੈਂ ਕਾਲਜ ਜਾਂਦੀ ਆ, ਟਾਈਮ ਤੇ ਓਨਾ ਕੁ ਹੁੰਦਾ ਵਾ, ਪੜ੍ਹਾਈ ਕਰਾਂ ਕਿ ਕੰਮ ਕਰਾਂ?
ਮੇਰੀ ਗੱਲ ਸੁਣ, ਮੈਂ ਤੇ ਤੈਨੂੰ ਕਦੀ ਕਿਹਾ ਹੀ ਨਹੀਂ ਵੀ ਕੰਮ ਨਾ ਕਰ। ਮੈਂ ਤੇ ਤੈਨੂੰ ਬੋਲਦੀ ਰਹੀ ਵੀ ਕੰਮ ਥੋੜਾ ਬਹੁਤਾ ਹੱਥ ਫੜੱਤੀ ਮਾਰ, ਪਰ ਤੂੰ ਨਹੀਂ ਕੰਮ ਨੂੰ ਹੱਥ ਲਾਇਆ। ਤੇ ਉਹ ਸਗੋਂ ਭਾਬੀ ਤੇਰੀ ਚੰਗੀ ਆ ਗਈ ਜਿਹਨੇ ਤੈਨੂੰ ਕੰਮ ਕਰਨ ਹੀ ਡਾਹਿਆ, ਉਹਨੂੰ ਇਹ ਵੀ ਪੜ੍ਹ ਲਿਖ ਲਵੇ। ਹੈਂ, ਹੁਣ ਤੈਨੂੰ ਕਿੰਨੀ ਮੁਸ਼ਕਲ ਹੋਈ ਹੈ ਜੇ ਯਕਦਮ ਕੰਮ ਸਿਰ ਤੇ ਪਿਆ ਵਾ।
ਉਹ ਚੱਲ ਕੋਈ ਨਹੀਂ ਮੰਮੀ, ਆਪਣੇ ਘਰ ਦਾ ਹੀ ਕੰਮ ਆ, ਸਿੱਖ ਲੂੰਗੀ, ਹੌਲੀ ਹੌਲੀ ਜਾਚ ਆ ਜੂਗੀ। ਪਰ ਤੁਸੀਂ ਇੱਕੋ ਦਮ ਸਾਰਾ ਭਾਰ ਮੇਰੇ ਸਿਰ ਤੇ ਨਾ ਨਾ ਪਾਓ। ਹੁਣ ਇਹ ਆ ਕਿ ਹੌਲੀ ਹੌਲੀ ਕਰੂੰਗੀ, ਆਪੇ ਆਦਤ ਪੈ ਜੂਗੀ।
ਉਹ ਤਾਂ ਸਵਾਤੇ ਉੱਠਿਆ ਕਰ, ਸਵਾਤੇ ਉੱਠ ਕੇ ਬੁਹਾਰੀ ਬੋਕਰ ਫੇਰ ਲਿਆ ਕਰ ਨਾਲ ਉਹਦੇ, ਉਹਨੂੰ ਹੌਸਲਾ ਹੋ ਜਾ ਕਰੇ। ਉਹ ਵੀ ਇਕੱਲੀ ਕੀ ਕਰੇ, ਉਹ ਵੀ ਖੱਪ ਖੱਪ ਮਰਦੀ ਰਹੀ। ਹੁਣ ਪਤਾ ਲੱਗਾ ਨਾ ਵੀ ਕੰਮ ਕੀ ਚੀਜ਼ ਹੁੰਦੀ ਹੈ। ਚੱਲ ਏਦਾਂ ਕਰ, ਜਾ ਤੂੰ ਉਹਨੂੰ ਚਾਹ ਦੇ ਕੇ ਆ, ਉਹ ਅੰਦਰ ਚਲ ਗਈ।
ਚੱਲ ਠੀਕ ਆ, ਫਿਰ ਮੈਂ ਅੰਦਰ ਭਾਬੀ ਲਾਗੇ ਚਾਹ ਪੀ
ਚੱਲ ਜਾਓ ਪੀ ਲਓ, ਜਾਓ ਪੀ ਲਓ।
ਖਲਾਰਾ ਨਾ।
ਭਾਬੀ, ਆ ਤੁਹਾਡੀ ਚਾਹ ਮੈਂ ਬਾਹਰ ਲੈ ਕੇ ਆਈ, ਤੁਸੀਂ ਹੈ ਹੀ ਨਹੀਂ। ਚੱਲ ਮੈਂ ਵੀ ਤੁਹਾਡੇ ਲਾਗੇ ਬਹਿ ਕੇ ਚਾਹ ਪੀ ਲੈਂਦੀ ਆ, ਬਾਹਰ ਕੀ ਜਾਣਾ।
ਚੱਲ ਕੋਈ ਗੱਲ ਨਹੀਂ, ਆ ਮਿੱਠਾ ਥੋੜਾ ਜਿਹਾ ਫਿੱਕਾ ਪਾਇਆ ਵਾ ਤੂੰ ਅੱਜ। ਹੁਣ ਗਾਂਹ ਤੋਂ ਨਾ ਸੋਹਣੀ ਬੜੀ ਚਾਹ ਬਣਾਈਂ। ਮੈਂ ਨਾ ਜਿੰਨੇ ਸਾਡੇ ਜੀ ਆ ਨਾ, ਤਿੰਨ ਕੱਪ ਪਾਉਣੀ ਹੁੰਨੀ ਆ ਮਿੱਠੇ ਦੇ, ਅੱਜ ਨਿੱਕੇ ਨਿੱਕੇ ਵਿੱਚੇ ਰੱਖਿਆ ਵਾ।
ਚੱਲ ਕੋਈ ਨਹੀਂ ਭਾਬੀ, ਅੱਗੇ ਤੋਂ ਮੈਂ ਧਿਆਨ ਰੱਖੂੰਗੀ ਕਿ ਮਿੱਠੇ ਦਾ ਤੁਹਾਡੇ ਦਾ।
ਤੂੰ ਤੇ ਹੌਲੀ ਹੌਲੀ ਡਈ ਆ ਭੈਣੇ, ਛੇਤੀ ਛੇਤੀ ਅੰਦਰ ਸੁੱਟ ਤੇ ਹੋਰ ਵੀ ਸਾਰੇ ਕੰਮ ਪਏ ਆ ਕਰਨ ਵਾਲੇ। ਨਹੀਂ ਪੀਤੀ ਜਾਂਦੀ ਨਾ ਤੇ ਬਾਅਦ ਚ ਪੀ ਲਈਂ। ਜਿਹੜੀ ਤੂੰ ਅਫਸਰ ਲੱਗਣਾ ਨਾ, ਉਹ ਰਹਿਣਾ ਹੀ ਫਿਰ ਲੱਗਣੋਂ। ਕੰਮ ਕਰਕੇ ਤੇ ਕਾਲਜ ਚੱਲ।
ਆਹੇ ਭਾਬੀ, ਗਰਮ ਗਰਮ ਚਾਹ ਮੈਂ ਕਿੱਦਾਂ ਮੂੰਹ ਸਾੜਨਾ ਆਪਣਾ?
ਤੇ ਕੋਈ ਗੱਲ ਨਹੀਂ, ਠੰਡੀ ਕਰਕੇ ਪੀ ਲਈਂ, ਓਨਾ ਚਿਰ ਹੋਰ ਕੋਈ ਕੰਮ ਨਿਬੇੜ ਲਾ। ਐਵੇਂ ਹਿੱਲ ਜਲੂਲੀ ਜੀ ਕਦੋਂ ਦੀ ਚਾਹ ਲੈ ਕੇ ਬੈਠੀ ਆ ਵੀ ਫਟਾਫਟ। ਪਹਿਲਾਂ ਉੱਠੀ ਲੇਟ ਵਾ ਤੇ ਜੇ ਕਾਲਜ ਲੇਟ ਹੋ ਗਈ ਨਾ, ਫਿਰ ਮੇਰੇ ਵਰਗੀ ਤੇ ਬਲੇਮ ਪਾਉਣਾ ਵੀ ਮੈਂ ਤੇਰੇ ਕਰਕੇ ਲੇਟ ਹੋ ਗਈ, ਤੂੰ ਕੰਮ ਕਰਾਇਆ। ਜੇ ਤੈਨੂੰ ਕੰਮ ਸੌਂਪ ਹੀ ਦਿੱਤਾ ਤੇ ਵੇਲੇ ਸਿਰ ਕੰਮ ਕਰਕੇ ਬੰਦਾ ਆਪਣਾ ਜਾਵੇ। ਚਾਹ ਲੈ ਕੇ ਬੈਠੀ ਹੁਣ।